ਸ਼ੇਅਰ ਬਾਜ਼ਾਰ 'ਚ ਅੱਜ ਜ਼ੋਰਦਾਰ ਉਚਾਈ ਨਾਲ ਖੁੱਲਿਆ ਹੈ। ਸ਼ੇਅਰ ਬਾਜ਼ਾਰ 'ਚ ਤੇਜ਼ੀ ਦਰਜ ਕੀਤੀ ਗਈ ਹੈ। ਪਹਿਲੀ ਵਾਰ ਨਿਫਟੀ ਉਨਾਸੀ ਸੌ ਦੇ ਪਾਰ ਪਹੁੰਚਿਆ ਹੈ। ਸੈਂਸੈਕਸ 'ਚ ਵੀ ਵੱਡਾ ਉਛਾਲ ਵੇਖਣ ਨੂੰ ਮਿਲਿਆ ਹੈ। ਸੈਂਸੈਕਸ ਪਹਿਲੀ ਵਾਰ ਸਾਢੇ ਛੱਬੀ ਹਜ਼ਾਰ ਦੇ ਪਾਰ ਗਿਆ ਹੈ। ਨਿਫਟੀ ਪਹਿਲੀ ਵਾਰ ਉਨਾਸੀ ਸੌ ਅੰਕਾਂ ਤੇ ਪਹੁੰਚਿਆ ਹੈ ਤੇ ਸੈਂਸੈਕਸ ਵੀ ਪਹਿਲੀ ਵਾਰ ਸਾਢੇ ਛੱਬੀ ਹਜ਼ਾਰ ਤੋਂ ਪਾਰ ਪਹੁੰਚਿਆ ਹੈ। ਬਾਜ਼ਾਰ 'ਚ ਮਿਡ ਕੈਪ ਤੇ ਸਮਾਲ ਕੈਪ ਸ਼ੇਅਰਾਂ 'ਚ ਸਿਫਰ ਦਸ਼ਮਲਵ ਸੱਤ ਪੰਜ ਫੀਸਦ ਤੋਂ ਜ਼ਿਆਦਾ ਦਾ ਉਛਾਲ ਵੇਖਣ ਨੂੰ ਮਿਲਿਆ। ਬੀਤੇ ਦਿਨ ਵੀ ਤੇਜ਼ੀ ਦਰਜ ਕੀਤੀ ਗਈ ਸੀ ਸੈਂਸੈਕਸ ਅਤੇ ਨਿਫਟੀ ਦੇ ਵਿੱਚ ਅਤੇ ਅੱਜ ਵੀ ਤੇਜ਼ੀ ਬਰਕਰਾਰ ਹੈ। ਸੈਂਸੈਕਸ ਸਾਢੇ ਛੱਬੀ ਹਜ਼ਾਰ ਤੋਂ ਪਾਰ ਹੋਇਆ ਹੈ ਤੇ ਨਿਫਟੀ ਉਨਾਸੀ ਸੌ ਤੇ ਪਹੁੰਚਿਆ ਹੈ। ਗੌਰਵ ਖੋਸਲਾ ABP Sanjha ਪੱਤਰਕਾਰ ਸਾਡੇ ਨਾਲ ਜੁੜੇ ਹੋਏ ਨੇ। ਜੀ ਗੌਰਵ, ਮੋਦੀ ਦਾ ਅਸਰ ਦੇਖਣ ਨੂੰ ਮਿਲ ਰਿਹਾ ਹੈ ਸ਼ੇਅਰ ਬਾਜ਼ਾਰ ਤੇ?
ਹਾਂ ਜੀ ਬਿਲਕੁਲ ਅਰਸ਼, ਆਪਾਂ ਕਹਿ ਸਕਦੇ ਹਾਂ ਕਿ ਚੰਗੇ ਦਿਨਾਂ ਦੀ ਸ਼ੁਰੂਆਤ ਹੋ ਰਹੀ ਹੈ ਕਿ ਜਿਸ ਤਰ੍ਹਾਂ ਮੋਦੀ ਸਰਕਾਰ ਨਵੇਂ ਕਦਮ ਚੁੱਕ ਰਹੀ ਹੈ। ਦੇਖੋ, ਬਾਜ਼ਾਰ ਦੀ ਚਾਲ ਕਿਸ ਤਰ੍ਹਾਂ ਨਿਰਧਾਰਿਤ ਹੁੰਦੀ ਹੈ ਕਿ ਜਦ ਵੀ ਇਕਨੋਮਿਕ ਕੰਡੀਸ਼ਨਸ ਹੈ ਜਿਹੜੀ ਉਹਦੇ ਵਿੱਚ ਸੁਧਾਰ ਆਏ, ਦੂਜੀ ਸਭ ਤੋਂ ਵੱਡੀ ਗੱਲ ਕਿ ਸਟੇਬਲ ਸਰਕਾਰ ਮਿਲੇ, ਤੀਜੀ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਵਿਦੇਸ਼ੀ ਨਿਵੇਸ਼ਕ ਹੈ ਉਹਨਾਂ ਦਾ ਭਰੋਸਾ ਹੈ ਜਿਹੜਾ ਉਹ ਭਾਰਤੀ ਬਾਜ਼ਾਰ ਵਿੱਚ ਜਗੇ, ਚੌਥੀ ਸਭ ਤੋਂ ਵੱਡੀ ਗੱਲ ਕਿ ਇਨਫਲੇਸ਼ਨ ਕੰਟਰੋਲ ਤੇ ਹੋਵੇ। ਜਦ ਇਹ ਚੀਜ਼ਾਂ ਸਾਰੀਆਂ ਸਰਕਾਰ ਦੇ ਅੰਦਰ ਆਉਂਦੀਆਂ ਤੇ ਬਿਲਕੁਲ ਬਾਜ਼ਾਰ ਦੀ ਜਿਹੜੀ ਚਾਲ ਹੈ ਉਹ ਤੇਜ਼ੀ ਵੱਲ ਹੀ ਵਧੇਗੀ। ਤੁਸੀਂ ਨਤੀਜਾ ਦੇਖ ਰਹੇ ਹੋ ਕਿ ਕੱਲ੍ਹ ਵੀ ਜਦ ਤਿੰਨ ਦਿਨ ਦੀ ਲੰਬੀ ਛੁੱਟੀ ਤੋਂ ਬਾਅਦ ਅੱਜ ਬਾਜ਼ਾਰ ਦੀ ਸ਼ੁਰੂਆਤ ਹੋਈ ਤੇ ਅੱਜ ਬਾਜ਼ਾਰ ਨੇ ਕੱਲ੍ਹ ਬਾਜ਼ਾਰ 'ਚ ਨੇ ਨਵਾਂ ਰਿਕਾਰਡ ਬਣਾਇਆ ਤੇ ਅੱਜ ਜਿਸ ਤਰ੍ਹਾਂ ਹੀ ਬਾਜ਼ਾਰ ਖੁੱਲਿਆ ਉਸ ਤੋਂ ਬਾਅਦ ਮਹਿਜ਼ ਅੱਧੇ ਘੰਟੇ ਵਿੱਚ ਇੱਕ ਨਵੀਂ ਸ਼ੁਰੂਆਤ ਹੋਈ ਤੇ ਨਵੇਂ ਪੱਧਰ ਤੇ ਛੂ ਲਿਆ ਬਾਜ਼ਾਰ ਨੇ। ਸੈਂਸੈਕਸ ਨੇ ਹੁਣ ਤੱਕ ਦੇ ਸਾਰੇ ਰਿਕਾਰਡ ਤੋੜੇ ਨੇ।
ਯਾਨੀ ਕਿ ਗੌਰਵ, ਜੇਕਰ ਕੇਂਦਰ ਸਰਕਾਰ ਇੰਜੇ ਫੈਸਲੇ ਲੈਂਦੀ ਰਹੀ ਤਾਂ ਬਾਜ਼ਾਰ ਦੇ ਵਿੱਚ ਤੇਜ਼ੀ ਵੇਖਣ ਨੂੰ ਮਿਲ ਸਕਦੀ ਹੈ ਆਉਣ ਵਾਲੇ ਦਿਨਾਂ 'ਚ ਵੀ।
ਜੀ ਬਿਲਕੁਲ, ਦੇਖੋ ਸਰਕਾਰ ਦਾ ਹਰ ਨਵਾਂ ਕਦਮ ਬਾਜ਼ਾਰ ਨੂੰ ਬਾਜ਼ਾਰ ਉਹਦਾ welcome ਕਰੇਗਾ। ਤੁਸੀਂ ਦੇਖ ਹੀ ਰਹੇ ਹੋ ਕਿ ਕੋਈ ਵੀ ਨਵਾਂ ਕਦਮ ਹੋਏਗਾ ਸਰਕਾਰ ਚੁੱਕੇਗੀ, ਉਹਦਾ welcome ਬਾਜ਼ਾਰ ਕਰੇਗਾ ਹੀ ਕਰੇਗਾ ਤੇ ਬਾਜ਼ਾਰ 'ਚ ਤੇਜ਼ੀ ਜਾਰੀ ਰਹੇਗੀ।
ਜੀ ਗੌਰਵ, ਅਗਰ ਆਮ ਲੋਕਾਂ ਨਾਲ ਜੋ ਸੈਂਸੈਕਸ ਦੇ ਵਿੱਚ ਉਛਾਲ ਵੇਖਣ ਨੂੰ ਮਿਲਿਆ, ਆਮ ਲੋਕਾਂ ਨਾਲ ਇਸ ਨੂੰ ਕਿਸ ਤਰ੍ਹਾਂ ਕਿਸ ਤਰ੍ਹਾਂ ਜੋੜੋਗੇ?
ਦੇਖੋ, ਆਮ ਲੋਕਾਂ ਦੀ ਜੇ ਮੈਂ ਗੱਲ ਕਰਾਂ ਤੇ ਬਿਲਕੁਲ ਅਗਰ ਤੁਹਾਡੇ ਖਰਚੇ ਘੱਟ ਹੋਣਗੇ, ਤੁਸੀਂ ਬਿਲਕੁਲ ਨਿਵੇਸ਼ ਕਰੋਗੇ, ਤੁਹਾਡੀ ਸੇਵਿੰਗਸ ਹੋਣਗੀਆਂ, ਤੁਸੀਂ ਤੁਸੀਂ ਆਪਣੀ ਲਾਈਫ ਵਧੀਆ ਤਰੀਕੇ ਨਾਲ ਜੀ ਸਕਦੇ ਹੋ। ਆਮ ਜਿਹੜਾ ਸਿਸਟਮ ਹੈ ਜਿਹੜਾ ਤੁਹਾਡਾ, ਤੁਸੀਂ ਦੇਖੋ ਮਹਿੰਗਾਈ ਵਧੇਗੀ ਤੇ ਤੁਹਾਡੇ ਖਰਚੇ, ਤੁਸੀਂ ਆਪਣੇ ਆਪ ਨੂੰ ਕੰਟਰੋਲ ਕਰੋਗੇ, ਤੁਸੀਂ ਹਰ ਚੀਜ਼ਾਂ 'ਚ ਬਚਤ ਕਰੋਗੇ।
ਜੀ।
ਲੇਕਿਨ ਜੇ ਤੁਹਾਡੇ ਕੋਲ ਪੈਸੇ ਜ਼ਿਆਦਾ ਹੋਣਗੇ, ਤੁਹਾਡੇ ਕੋਲ ਇਨਵੈਸਟਮੈਂਟ ਲਈ ਅੱਛੀ ਆਪਸ਼ਨਸ ਹੋਣਗੀਆਂ, ਤੁਹਾਨੂੰ ਰਿਟਰਨ ਜ਼ਿਆਦਾ ਮਿਲਣਗੇ ਤੇ ਆਮ ਲੋਕਾਂ ਨੂੰ ਤੇ ਫਾਇਦਾ ਮਿਲੇਗਾ ਹੀ ਮਿਲੇਗਾ ਇਸ ਵਿੱਚ।